Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਬਹੁਤ ਹੀ ਦਿਲਚਸਪ ਹੈ, ਇਹਨੂੰ ਸਾਰੇ ਨੂੰ ਸੁਣਿਓ ਸ਼ੁਰੂ ਤੋਂ ਲੈ ਕੇ ਅੰਤ ਤੱਕ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ, ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ ਗੱਲ ਕਰਾਂਗੇ ਪੂਹਲੇ ਦੀ ਮਸ਼ੂਕ ਅਮਰੀਕੋ ਦੇ ਬਾਰੇ, ਕਿਵੇਂ ਰੂੜੀ ਮਾਰਕਾ ਵੇਚਣ ਤੋਂ ਕਰੋੜਪਤੀ ਬਣਨ ਤੱਕ ਦਾ ਸਫ਼ਰ ਉਹਦਾ ਕਿਵੇਂ ਦਾ ਹੈ, ਇਹ ਦੱਸਾਂਗੇ ਤੁਹਾਨੂੰ। ਸੋ ਕੁਝ ਐਸੀਆਂ ਗੱਲਾਂ ਤੁਹਾਨੂੰ ਸੁਣਨ ਲਈ ਮਿਲਣਗੀਆਂ ਅੱਜ, ਜਿਹਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਜਿਹੜੇ ਲੋਕ ਨਿਹੰਗ ਬਾਣੇ ਹੇਠ ਲੁਕੇ ਪੂਹਲੇ ਬਦਮਾਸ਼ ਦੀਆਂ ਥੋੜੀਆਂ ਬਹੁਤ ਕਰਤੂਤਾਂ ਜਾਣਦੇ ਨੇ, ਉਹ ਪੂਹਲੇ ਦੀ ਮਸ਼ੂਕ ਅਮਰੀਕ ਕੌਰ ਉਰਫ ਅਮਰੀਕੋ ਨੂੰ ਵੀ ਜ਼ਰੂਰ ਜਾਣਦੇ ਹੋਣਗੇ, ਜੋ ਕਿ ਪੂਹਲੇ ਦੀ ਮਸ਼ੂਕ ਵਜੋਂ ਮਸ਼ਹੂਰ ਰਹੀ ਹੈ। ਅਮਰਕੋਟ ਦੇ ਸੁਬੇਗ singh ਦੀ ਪਤਨੀ ਅਮਰੀਕੋ, ਜਿਹੜੀ ਕਿ ਕਰੀਬ 100 ਕਿੱਲਿਆਂ ਦੀ ਮਾਲਕ ਸੀ, ਉਹ ਸੰਨ 1986-87 ਅਮਰਕੋਟ ਪਿੰਡ 'ਚ ਇੱਕ ਇੱਕ ਗਲਾਸੀ ਸ਼ਰਾਬ ਵੇਚਿਆ ਕਰਦੀ ਸੀ। ਆਪਣੇ ਪਤੀ ਸੁਬੇਗ singh ਤੇ ਬੱਚਿਆਂ ਦੇ ਨਾਲ ਅਮਰੀਕੋ ਅਮਰਕੋਟ ਦੇ ਇੱਕ ਕਮਰੇ ਦੇ ਵਿੱਚ ਕਿਰਾਏ ਤੇ ਰਹਿੰਦੀ ਹੁੰਦੀ ਸੀ। ਫਿਰ ਬੜੇ ਹੀ ਨਾਟਕਮਈ ਢੰਗ ਦੇ ਨਾਲ ਅਮਰੀਕੋ ਦਾ ਪੂਹਲੇ ਨਾਲ ਕਨੈਕਸ਼ਨ ਜੁੜਿਆ। ਉਹ ਤੋਂ ਬਾਅਦ ਅਮਰੀਕੋ ਨੇ ਵੀ ਵਗਦੀ ਗੰਗਾ 'ਚ ਅਜਿਹੇ ਹੱਥ ਧੋਤੇ ਕਿ ਉਹਦੇ ਸਾਰੇ ਪਰਿਵਾਰ ਦੇ ਵਾਰੇ ਨਿਆਰੇ ਹੋ ਗਏ ਤੇ ਉਹ ਕਰੋੜਾਂ ਰੁਪਈਏ ਦੇ ਮਾਲਕ ਬਣ ਗਏ ਤੇ ਉਹਦੇ ਬਿਲਕੁਲ ਅਨਪੜ੍ਹ ਭਰਾ ਤੇ ਪੁੱਤਰ ਪੁਲਿਸ ਵਿੱਚ ਨੌਕਰੀਆਂ ਲੱਗ ਗਏ ਸੀ। ਅਮਰੀਕੋ ਦੇ ਪੂਹਲੇ ਨਾਲ ਕੰਟੈਕਟ ਹੋਣ ਦੀ ਕਹਾਣੀ ਵੀ ਦੋਸਤੋ ਬੜੀ ਦਿਲਚਸਪ ਹੈ। ਅਮਰੀਕੋ ਦੇ ਦਿਓਰ ਦਾ ਇੱਕ ਰਿਸ਼ਤੇਦਾਰ ਜੁਝਾਰੂ ਸਿੰਘਾਂ ਵਿਚਲੇ ਭਾਈ ਅਮਰੀਕ singh ਕੌੜਾ ਦੇ ਗਰੁੱਪ ਦੇ ਵਿੱਚ ਸੀਗਾ। ਪੁਲਿਸ ਦੀ ਟੌਟੀ ਕਰਦਿਆਂ ਪੂਹਲਾ ਆਮ ਹੀ ਜੁਝਾਰੂ ਸਿੰਘਾਂ ਨੂੰ ਮੁਕਾਬਲੇ ਲਈ ਲਲਕਾਰਦਾ ਰਹਿੰਦਾ ਸੀ। ਜਦੋਂ singh ਮਿੱਥੀ ਥਾਂ ਤੇ ਮੁਕਾਬਲੇ ਲਈ ਪਹੁੰਚਦੇ ਤਾਂ ਪੂਹਲਾ ਉਸ ਥਾਂ ਨੂੰ ਫੋਰਸਾਂ ਦਾ ਘੇਰਾ ਪਵਾ ਦਿੰਦਾ। ਇਸ ਲਈ ਭਾਈ ਅਮਰੀਕ singh ਕੌੜਾ ਦੇ ਗਰੁੱਪ ਨੇ ਇੱਕ singh ਨੂੰ ਪੂਹਲੇ ਦੇ ਗਰੋਹ ਦੇ ਅੰਦਰ ਵਾੜਿਆ। ਉਹ singh ਅਮਰੀਕੋ ਦੇ ਦਿਓਰ ਦਾ ਰਿਸ਼ਤੇਦਾਰ ਸੀ। ਤਾਂ ਉਹ singh ਨੇ ਇੱਕ ਦਿਨ ਮੌਕਾ ਦੇਖ ਕੇ ਜਦੋਂ ਪੂਹਲੇ ਤੇ ਉਹਦੇ ਬਦਮਾਸ਼ ਸਾਥੀ ਨਸ਼ੇ 'ਚ ਗੁੱਟ ਘੂਕ ਸੁੱਤੇ ਪਏ ਸੀ, ਉਦੋਂ ਛੱਤ ਤੇ ਪਾਸਾ ਪਰਤ ਕੇ ਪਏ ਪੂਹਲੇ ਦੀ ਛਾਤੀ ਦਾ ਨਿਸ਼ਾਨਾ ਬੰਨ੍ਹ ਕੇ 315 ਬੋਰ ਦੀ ਰਫਲ ਦੇ ਨਾਲ ਗੋਲੀ ਚਲਾਤੀ। ਗੋਲੀ ਪੂਹਲੇ ਦੀ ਛਾਤੀ ਦੇ ਸੱਜੇ ਪਾਸੇ ਨੂੰ ਚੀਰ ਕੇ ਆਰ ਪਾਰ ਲੰਘ ਗਈ ਤੇ ਨਾਲ ਹੀ ਸੁੱਤੇ ਪੂਹਲੇ ਦੇ ਸਾਥੀ ਜੋਗਾ singh ਦੇ ਵੀ ਜਾ ਕੇ ਵੱਜੀ। ਇੱਕਦਮ ਭਾਜੜ ਪੈ ਗਈ। ਅੱਬੜ ਬਾਹੇ ਉੱਠੇ ਪੂਹਲੇ ਦੇ ਪਾਲਤੂ ਗੁੰਡਿਆਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਇਸ ਭੱਜ ਦੌੜ ਦੇ ਵਿੱਚ ਪੂਹਲੇ ਤੇ ਗੋਲੀ ਚਲਾਉਣ ਵਾਲਾ singh ਬਚ ਨਿਕਲਿਆ। ਉਦੋਂ ਸ਼ਾਇਦ ਪੂਹਲੇ ਦੇ ਕਹਿਰ ਤੋਂ ਬਚਣ ਲਈ ਉਹ ਅਮਰੀਕੋ ਹਸਪਤਾਲ 'ਚ ਦਾਖਲ ਪੂਹਲੇ ਦਾ ਪਤਾ ਲੈਣ ਗਈ।
ਫੇਰ ਉਹ ਹਸਪਤਾਲ ਇਸ ਬਦਮਾਸ਼ ਲਈ ਰੋਟੀ ਲੈ ਕੇ ਜਾਣ ਲੱਗ ਪਈ। ਇਹ ਨੇੜਤਾ ਬਹੁਤ ਹੀ ਕਰੀਬੀ ਸਾਂਝ ਵਿੱਚ ਬਦਲ ਗਈ। ਪੂਹਲੇ ਦੀ ਨੇੜਤਾ ਦੇ ਨਸ਼ੇ 'ਚ ਅਮਰੀਕੋ ਨੇ ਵੀ ਖਰਮਸਤੀਆਂ ਕਰਨੀਆਂ ਸ਼ੁਰੂ ਕਰਤੀਆਂ। ਹੁਣ ਉਸਨੇ ਸ਼ਰੇਆਮ ਰੂੜੀ ਮਾਰਕਾ ਸ਼ਰਾਬ ਦਾ ਧੰਦਾ ਵੱਡੇ ਪੱਧਰ ਤੇ ਆਰੰਭ ਕਰਤਾ। ਪੂਹਲੇ ਰਾਹੀਂ ਧਮਕੀਆਂ ਦਵਾ ਕੇ ਮਕਾਨ ਮਾਲਕ ਬ੍ਰਾਹਮਣ ਸੀ ਜਿਹੜੇ, ਉਹ ਭਜਾ ਦਿੱਤੇ ਤੇ ਪੂਰੇ ਮਕਾਨ ਤੇ ਆਪਣਾ ਕਬਜ਼ਾ ਕਰ ਲਿਆ। ਅਮਰੀਕੋ ਦਾ ਕਹਿੰਦੇ ਹੌਸਲਾ ਇੰਨਾ ਵੱਧ ਗਿਆ ਸੀ ਕਿ ਉਹਨੇ ਨਜਾਇਜ਼ ਸ਼ਰਾਬ ਵਿਰੁੱਧ ਛਾਪਾ ਮਾਰਨ ਆਏ ASI ਦੇ ਥੱਪੜ ਮਾਰਤਾ ਸੀ। ਪੂਹਲੇ ਦੀ ਸੁਰੱਖਿਆ 'ਚ ਲੱਗੇ ਕੁਝ ਜਵਾਨ ਉਹਦੇ ਨਾਲ ਸੀਗੇ। ASI ਨੇ ਸਾਰੇ ਹਾਲਾਤ ਦੇਖ ਕੇ DSP Paramjit Singh Gill ਨੂੰ ਰਿਪੋਰਟ ਕੀਤੀ ਤਾਂ ਗੁੱਸੇ 'ਚ ਆ ਕੇ DSP Gill ਨੇ ਖੁਦ ਛਾਪਾ ਮਾਰਿਆ ਤੇ ਸ਼ਰਾਬ ਰੱਖਣ ਵਾਲੀ ਟਿਊਬ ਅਮਰੀਕੋ ਦੇ ਗਲ 'ਚ ਪਾ ਲਈ ਤੇ ਮੂੰਹ ਕਾਲਾ ਕਰਕੇ ਸਾਰੇ ਪਿੰਡ 'ਚ ਇਹਨੂੰ ਘੁਮਾਇਆ। ਫਿਰ ਇਸੇ ਹੀ ਹਾਲਤ ਵਿੱਚ ਭੀਖੀਵਿੰਡ ਚੌਂਕ ਵਿੱਚ ਇਹ ਜਾ ਖਿਲਾਰੀ। ਪੂਹਲੇ ਨੂੰ ਪਤਾ ਲੱਗਾ ਤਾਂ ਉਹਨੇ IG Mahal Singh Bhullar ਨਾਲ ਗੱਲ ਕਰਕੇ ਆਪਣੀ ਇਸ ਮਸ਼ੂਕ ਦੀ ਬੰਦ ਖਲਾਸੀ ਕਰਵਾਈ। ਇਹ ਤੋਂ ਬਾਅਦ ਪੂਹਲੇ ਨੇ ਅਮਰੀਕੋ ਤੋਂ ਸ਼ਰਾਬ ਦਾ ਧੰਦਾ ਛੁਡਾ ਕੇ ਹੋਰ ਧੰਦਿਆਂ ਦੇ ਵਿੱਚ ਆਪਣੇ ਨਾਲ ਰਲਾ ਲਿਆ। ਮੰਡ ਵਿੱਚ 9 ਕਿੱਲੇ ਜ਼ਮੀਨ ਤੇ ਕਬਜ਼ਾ ਕਰਵਾਇਆ। ਬਾਹਮਣਾਂ ਦੇ ਮੱਲੇ ਹੋਏ ਮਕਾਨ ਤੇ ਚੁਬਾਰਾ ਪਾ ਕੇ ਬੰਕਰ ਤਿਆਰ ਕਰਵਾਏ ਤੇ ਪੂਹਲੇ ਦੇ ਗੁੰਡੇ ਉਹਦੀ ਰਾਖੀ ਲਈ ਉੱਥੇ ਰਹਿਣ ਲੱਗ ਪਏ। ਮੰਡ ਵਾਲੀ ਕਬਜ਼ੇ 'ਚ ਕੀਤੀ ਜ਼ਮੀਨ ਤੇ ਇੱਕ ਵਾਰ ਜਦੋਂ ਅਮਰੀਕੋ ਦਾ ਪਤੀ ਸੁਬੇਗ ਸਿੰਘ ਤੇ ਉਹਦਾ ਇੱਕ ਸਾਥੀ ਤੋੜੀਆ ਬੀਜਣ ਜਾ ਰਹੇ ਸਨ ਤਾਂ ਉਹਨਾਂ ਦਾ ਸਿੰਘਾਂ ਨਾਲ ਸਾਹਮਣਾ ਹੋ ਗਿਆ। ਸ਼ਰਾਬ ਤੇ ਪੂਹਲੇ ਦੀ ਨੇੜਤਾ ਦੇ ਨਸ਼ੇ 'ਚ ਸੁਬੇਗ ਸਿੰਘ ਸਿੰਘਾਂ ਨੂੰ ਗਾਲਾਂ ਕੱਢਣ ਲੱਗ ਪਿਆ। ਸਿੰਘਾਂ ਨੇ ਅਸਾਲਟਾਂ ਸਿੱਧੀਆਂ ਕਰਕੇ ਦੋਹਾਂ ਨੂੰ ਉੱਥੇ ਭੁੰਨਿਆ। ਇਹ ਤੋਂ ਬਾਅਦ ਪੂਹਲੇ ਨੇ ਆਪਣੇ ਜੁੰਡੀ ਦੇ ਯਾਰ ਪੁਲਿਸ ਅਫਸਰਾਂ ਨਾਲ ਗੱਲ ਕਰਕੇ ਅਮਰੀਕੋ ਤੇ ਉਹਦੇ ਅਨਪੜ੍ਹ ਭਰਾ, ਅਨਪੜ੍ਹ ਪੁੱਤਰ ਤੇ ਧੀ ਸਾਰਿਆਂ ਨੂੰ ਸਮੇਤ ਅਮਰੀਕੋ ਦੇ ਪੁਲਿਸ ਵਿੱਚ ਸਿਪਾਹੀ ਦੇ ਰੈਂਕ ਦਵਾਤੇ। ਹਥਿਆਰ ਮਿਲ ਗਏ, ਤਨਖਾਹਾਂ ਹਰ ਮਹੀਨੇ ਮਿਲਣ ਲੱਗ ਪਈਆਂ। ਪੂਹਲੇ ਨੇ ਆਪਣੇ ਵਾਲੀ ਨੀਤੀ ਹੀ ਵਰਤਦੇ ਹੋਏ ਅਮਰੀਕੋ ਦੇ ਘਰ ਤੇ ਵੀ ਕੁਝ ਨਕਲੀ ਹਮਲੇ ਕੀਤੇ ਤੇ ਉਹਨੂੰ ਪੁਲਿਸ ਦੀ ਵੱਡੀ ਸੁਰੱਖਿਆ ਛਤਰੀ ਦਵਾਤੀ। ਅਮਰੀਕੋ ਹੁਣ ਸਰਦਾਰਨੀ ਅਮਰੀਕ ਕੌਰ ਬਣ ਚੁੱਕੀ ਸੀ, ਜਿਹਦਾ ਵੱਡੇ ਵੱਡੇ ਪੁਲਿਸ ਅਫਸਰਾਂ ਨਾਲ ਮੇਲ-ਜੋਲ ਸੀ। ਪੁਲਿਸ ਵਿੱਚ ਨੌਜਵਾਨਾਂ ਨੂੰ ਭਰਤੀ ਕਰਵਾਉਣ ਲਈ ਉਹ ਵੱਡੀ ਪੱਧਰ ਤੇ ਕਮਿਸ਼ਨ ਵੀ ਲੈਂਦੀ ਰਹੀ। ਹੁਣ ਉਹ ਦਿਨ ਰਾਤ ਪੂਹਲੇ ਨਾਲ ਰਹਿ ਕੇ ਉਹਦੀ ਹਰ ਖਾਹਿਸ਼ ਦੀ ਪੂਰਤੀ ਲਈ ਕੰਮ ਕਰਨ ਲੱਗ ਪਈ ਤੇ ਇਹਦੇ ਇਵਜ਼ ਵਿੱਚ ਪੂਹਲੇ ਨੇ ਪੁਲਿਸ ਅਫਸਰਾਂ ਰਾਹੀਂ ਇਹਨੂੰ ਸ਼ੌਰਿਆ ਚੱਕਰ ਦਵਾਇਆ। ਪੂਹਲੇ ਨੂੰ ਖੁਸ਼ ਰੱਖਣ ਲਈ ਅਮਰੀਕੋ ਨੇ ਪਰਿਵਾਰ ਦੀ ਇੱਜ਼ਤ ਮਹਿਫੂਜ਼ ਰੱਖਣ ਲਈ ਵੀ ਕੋਈ ਵਿਸ਼ੇਸ਼ ਯਤਨ ਨਹੀਂ ਕੀਤਾ। ਅਮਰੀਕੋ ਦੇ ਬੱਚਿਆਂ ਦੇ ਵਿਆਹ 'ਚ ਪੂਹਲੇ ਨੇ ਪਿਓ ਵਜੋਂ ਮਿਲਣੀ ਕੀਤੀ। ਬੇਸ਼ੱਕ ਇਹਨਾਂ ਦੋਹਾਂ ਦਾ ਕਿਤੇ ਵੀ ਵਿਆਹ ਨਹੀਂ ਹੋਇਆ ਵਾ।
ਲੱਲੇ ਬੂਹ ਪਿੰਡ ਦਾ ਕਾਬਲ singh ਉਰਫ ਡੀਸੀ, ਇਹ ਪੂਹਲੇ ਦੇ ਗਰੋਹ ਦਾ ਮੈਂਬਰ ਸੀ। ਉਹ ਅਮਰੀਕੋ ਵੱਲੋਂ ਮੰਡ 'ਚ ਦੱਬੀ ਜ਼ਮੀਨ ਦੇ ਮਾਲਕਾਂ ਦਾ ਪੱਖ ਲੈਂਦਾ ਸੀ। ਅਮਰੀਕੋ ਨੇ ਪੂਹਲੇ ਨੂੰ ਕਿਹਾ ਤੇ ਪੂਹਲੇ ਨੇ ਡੀਸੀ ਦੀਆਂ ਲੱਤਾਂ ਤੋੜਤੀਆਂ। 8-10 ਦਿਨ ਡੀਸੀ ਉਸੇ ਹਾਲਤ ਵਿੱਚ ਤੜਫਦਾ ਰਿਹਾ, ਤਾਂ ਫਿਰ ਪੂਹਲੇ ਨੇ ਉਹਨੂੰ ਖਤਮ ਕਰਕੇ ਦਰਿਆ 'ਚ ਰੋੜਤਾ। ਅਮਰੀਕੋ ਇੱਕ ਵਾਰ ਆਪਣੀ ਨੂੰਹ ਦੇ ਨਾਲ ਕਿਸੇ ਗੱਲ ਤੋਂ ਲੜ ਪਈ। ਨੂੰਹ ਨੇ ਅੱਗੋਂ ਤਾਅਨਾ ਮਾਰਤਾ ਕਿ ਤੂੰ ਤਾਂ ਪੂਹਲੇ ਨੂੰ ਆਪਣਾ ਖਸਮ ਬਣਾਇਆ। ਅਮਰੀਕੋ ਨੇ ਇਹ ਗੱਲ ਪੂਹਲੇ ਨੂੰ ਜਾ ਕੇ ਦੱਸਤੀ। ਪੂਹਲੇ ਨੇ ਵਾਅਦਾ ਕੀਤਾ, ਉਹ ਕਹਿੰਦਾ ਮੈਂ ਉਹਦੀ ਇਹੋ ਜਿਹੀ ਜ਼ਬਾਨ ਬੰਦ ਕਰਾਊਂ ਕਿ ਮੁੜ ਕੇ ਉਹ ਤੈਨੂੰ ਇੰਨੀ ਗੱਲ ਕਦੇ ਨਹੀਂ ਕਹੂਗੀ। ਤੇ ਪੂਹਲੇ ਨੇ ਸੱਚਮੁੱਚ ਉਹਦੀ ਜ਼ਬਾਨ ਬੰਦ ਕਰਵਾਤੀ। ਪਰ ਇਹ ਜ਼ਬਾਨ ਕਿਸ ਢੰਗ ਨਾਲ ਬੰਦ ਕਰਵਾਈ, ਇਹਦੇ ਕਾਫੀ ਤੱਥ ਮਿਲਦੇ ਆ। ਤਾਂ ਦੋਸਤੋ, ਬਾਬਾ ਮੋਹਨ singh ਪਿੰਡ ਮੀਰਕੇ ਨੇੜੇ ਅਮਰਕੋਟ ਮੋਗੇ 'ਚ ਰਹਿ ਰਿਹਾ ਸੀ। ਤਾਂ ਪੂਹਲਾ ਲੁਧਿਆਣੇ ਇੱਕ ਜੂਆ ਖੇਡਦਿਆਂ ਗੋਲੀ ਚਲਾਉਣ ਵਾਲੇ ਕੇਸ ਵਿੱਚੋਂ ਭਗੌੜਾ ਹੋ ਗਿਆ ਸੀ ਤੇ ਭਗੌੜਾ ਹੋਣ ਪਿੱਛੋਂ 6-7 ਮਹੀਨੇ ਇਹ ਉਹਦੇ ਕੋਲ ਰਿਹਾ ਬਾਬੇ ਕੋਲ। ਤਾਂ ਉਹਨੇ ਪੂਹਲੇ ਦੇ ਮਾੜੇ ਦਿਨਾਂ ਦੇ ਵਿੱਚ ਬਾਬਾ ਮੋਹਨ singh ਨੇ ਬੜੀ ਆਰਥਿਕ ਮਦਦ ਕੀਤੀ ਸੀ, 5 ਮੱਝਾਂ ਵੀ ਦਿੱਤੀਆਂ ਸੀ। ਪਰ ਪੂਹਲੇ ਨੇ ਉਹਦੀ ਜ਼ਮੀਨ ਅਮਰੀਕੋ ਨੂੰ ਦਵਾਉਣ ਲਈ ਉਹਨੂੰ ਮੋਗੇ ਗਊਸ਼ਾਲਾ 'ਚੋਂ ਚੁੱਕ ਲਿਆਂਦਾ। ਤਾਂ ਪੂਹਲੇ ਤੇ ਅਮਰੀਕੋ ਨੂੰ ਸਾਰੀ ਰਾਤ ਕਟਵਾਉਂਦੇ ਰਹੇ ਗੁੰਡਿਆਂ ਕੋਲੋਂ। ਇਸ ਤਰ੍ਹਾਂ ਉਹਦੀ ਜ਼ਮੀਨ ਅਮਰੀਕੋ ਦੇ ਨਾਂ ਲਵਾ ਕੇ ਉਹਨੂੰ ਫਿਰ ਇਹਨਾਂ ਨੇ ਮਾਰਤਾ। ਜਦੋਂ ਪੂਹਲਾ ਪਿੰਡ ਦੇ ਅੰਦਰ ਨਵਾਂ ਗੁਰਦੁਆਰਾ ਬਣਨੋਂ ਰੋਕਣ ਲਈ ਪੂਹਲਾ ਗਰੋਹ ਨੇ ਕੁਝ ਮਿਸਤਰੀ ਅਗਵਾ ਕਰ ਲਏ, ਤਾਂ ਲੋਕ ਰੋਹ ਦੇ ਦਬਾਅ 'ਚ ਪੂਹਲੇ ਦੀ ਫਿਰ ਗ੍ਰਿਫਤਾਰੀ ਹੋਈ। ਉਦੋਂ ਅਮਰੀਕੋ ਇੱਕ ਵਾਰ ਫਿਰ ਪੱਤਰਕਾਰਾਂ ਦੇ ਸਾਹਮਣੇ ਆਈ ਤੇ ਅੱਤਵਾਦ ਨਾਲ ਲੜਾਈ ਲੜਨ ਦੀ ਦੁਹਾਈ ਪਾਉਂਦੀ ਹੋਈ ਪੂਹਲੇ ਦੀ ਰਿਹਾਈ ਲਈ ਸਰਗਰਮ ਹੋ ਗਈ। ਪਰ ਜਦੋਂ ਕੈਪਟਨ ਸਰਕਾਰ ਨੇ ਗੰਭੀਰਤਾ ਨਾਲ ਪੂਹਲੇ ਦੇ ਜ਼ੁਲਮਾਂ ਦਾ ਹਿਸਾਬ ਕਿਤਾਬ ਕਰਨਾ ਸ਼ੁਰੂ ਕਰਤਾ ਤਾਂ ਅਮਰੀਕੋ ਡਰ ਗਈ। ਉਹਨੇ ਕਰਨਲ GS Sandhu ਨੂੰ ਸੁਨੇਹੇ ਭੇਜ ਕੇ ਪੈਰਾਂ 'ਚ ਚੁੰਨੀ ਧਰ ਦੇਣ ਤੱਕ ਵੀ ਮਿੰਨਤਾਂ ਕੀਤੀਆਂ, ਪਰ ਪੂਹਲੇ ਨਾਲ ਮਿਲ ਕੇ ਕੀਤੇ ਸੈਂਕੜੇ ਪਾਪ ਉਹਦਾ ਖਹਿੜਾ ਨਹੀਂ ਛੱਡਿਆ। ਉਹਨੇ ਮੋਗੇ ਦੇ ਇੱਕ ਕਤਲ ਕੇਸ 'ਚ ਬਾਹਰੋਂ ਬਾਹਰ ਫਿਰ ਜ਼ਮਾਨਤ ਵੀ ਕਰਵਾ ਲਈ ਸੀ। ਤਾਂ ਦੋਸਤੋ, ਇਹ ਸੀਗੀ ਅਮਰੀਕੋ ਦੀ ਇੱਥੇ ਤੱਕ ਜਾਣਕਾਰੀ। ਸੋ ਹੁਣ ਅੱਗੇ ਵੀ ਦੀਆਂ ਕਰਤੂਤਾਂ ਆਪਾਂ ਤੁਹਾਨੂੰ ਦੱਸਦੇ ਹਾਂ। ਪਿੰਡ ਕਰਤਾਰਪੁਰ ਝੂਠਾ ਦੇ ਮਜ਼੍ਹਬੀ ਭਾਈਚਾਰੇ ਨਾਲ ਸੰਬੰਧਿਤ ਭਜਨ singh ਹੁੰਦਾ ਸੀ ਇੱਕ, ਜਿਹਨੂੰ ਭਜਾ ਕਹਿ ਕੇ ਬੁਲਾਇਆ ਜਾਂਦਾ ਸੀ। ਤਾਂ ਪੂਹਲੇ ਨੂੰ ਗੁਰੂ ਦਾ singh ਸਮਝ ਬੈਠਿਆ ਇਹ, ਤਾਂ ਉਹਦਾ ਆਪਣੇ ਭਰਾ ਨਾਲ ਝਗੜਾ ਹੋਇਆ ਵਾ। ਤਾਂ ਉਹਨੇ ਪੂਹਲੇ ਨੂੰ ਸ਼ਿਕਾਇਤ ਲਾਤੀ ਜਾ ਕੇ ਤੇ ਕਿਹਾ ਕਿ ਉਹ ਯਾਨੀ ਕਿ ਉਹਦਾ ਭਰਾ ਅੱਤਵਾਦੀਆਂ ਵਾਲੀ ਭਾਸ਼ਾ ਬੋਲਦਾ।
ਪੂਹਲਾ ਉਸ ਵੇਲੇ ਸ਼ਰਾਬ ਦੇ ਨਸ਼ੇ ਵਿੱਚ ਗੁੱਟ ਸੀ। ਪੂਹਲੇ ਨੇ ਬੱਕਰੇ ਵੱਢਣ ਵਾਲਾ ਟੋਕਾ ਮੰਗਵਾਇਆ। ਟੋਕਾ ਫੜ ਕੇ ਉਹਨੇ ਭਜੇ ਦੇ ਪੱਟ ਤੇ ਮਾਰਿਆ, ਟੱਕ ਲਾਤਾ ਉਹਦੀ ਪਿੰਜਣੀ ਤੇ। ਤਾਂ ਭਜੇ ਦੀਆਂ ਕਹਿੰਦੇ ਚੀਕਾਂ ਨਿਕਲ ਗਈਆਂ। ਪੂਹਲੇ ਨੇ ਸ਼ਰਾਬ ਦੀ ਬੋਤਲ ਉਹਦੇ ਮੂੰਹ ਨੂੰ ਲਾਤੀ, ਉਹਨੂੰ ਚੁੱਪ ਕਰਵਾ ਕੇ ਫੇਰ ਆਪਣੇ ਬੰਦਿਆਂ ਨਾਲ ਉਹਦਾ ਮੈਡੀਕਲ ਕਰਾਉਣ ਭੇਜਤਾ। ਫੇਰ ਪੂਹਲੇ ਨੇ ਭਜੇ ਵੱਲੋਂ ਉਹਦੇ ਭਰਾ ਤੇ ਦਫਾ 326 ਦਾ ਪਰਚਾ ਕਰਵਾਤਾ। ਤਾਂ ਭਜੇ ਦੇ ਭਰਾ ਤੇ ਪਰਚਾ ਹੋਣ ਪਿੱਛੋਂ ਸਥਾਨਕ ਪੰਚਾਇਤ ਸੀ ਜਿਹੜੀ, ਇਹ ਉਹਦੀ ਪੈਰਵੀ ਲਈ ਪਿੱਛੇ ਪਿੱਛੇ ਪਹੁੰਚ ਗਈ। ਤਾਂ ਪੰਚਾਇਤ ਨੇ ਭਜੇ ਦੇ ਭਰਾ ਦੀ ਪੂਰੀ ਦ੍ਰਿੜਤਾ ਨਾਲ ਸਫਾਈ ਦਿੱਤੀ ਕਿ ਇਹ ਇੰਨੀ ਹਰਕਤ ਕਰ ਹੀ ਨਹੀਂ ਸਕਦਾ। ਤਾਂ ਪੂਰਾ ਯਕੀਨ ਹੋ ਜਾਣ ਤੋਂ ਬਾਅਦ ਥਾਣੇਦਾਰ ਨੇ ਭਜੇ ਤੋਂ ਪੁੱਛਗਿੱਛ ਕੀਤੀ ਤਾਂ ਉਹ ਥਿੜਕ ਗਿਆ। ਗੱਲ ਪੂਹਲੇ ਵੱਲ ਘੁੰਮ ਗਈ। ਸਾਰੀ ਪੰਚਾਇਤ ਇਕੱਠੀ ਹੋ ਕੇ ਪੂਹਲੇ ਕੋਲ ਆਈ ਤਾਂ ਅੱਗੋਂ ਸ਼ਰਾਬੀ ਹੋਇਆ ਪੂਹਲਾ ਉਹਨਾਂ ਨੂੰ ਉਲਟਾ ਪੈ ਗਿਆ। ਉਹ ਕਹਿਣ ਲੱਗਿਆ, ਸਾਲਿਓ ਅਸੀਂ ਕੋਈ ਬਦਮਾਸ਼ ਹਾਂ? ਅਸੀਂ ਸੰਤ ਹਾਂ, ਅਸੀਂ ਗੁਰਦੁਆਰੇ ਬਣਾ ਰਹੇ ਹਾਂ ਕਿ ਲੋਕਾਂ ਦੀਆਂ ਛੱਬੀ ਬਣਾਉਂਦੇ ਫਿਰਦੇ ਹਾਂ ਲੋਕਾਂ ਤੇ? ਤਾਂ ਪੰਚਾਇਤ ਦੇ ਮੋਤਬਰ ਜਿਹੜੇ ਬੰਦੇ ਸੀ ਹੱਥ ਜੋੜ ਕੇ ਕਹਿਣ ਲੱਗੇ ਕਿ ਬਾਬਾ ਜੀ, ਅਸੀਂ ਕਦੋਂ ਕਹਿੰਦੇ ਹਾਂ ਕਿ ਤੁਸੀਂ ਛੱਬੀ ਬਣਾਈ ਹੈ, ਤੁਸੀਂ ਬਸ ਕਿਸੇ ਤਰ੍ਹਾਂ ਇਹ ਮਾਮਲਾ ਨਿਬੇੜ ਦਿਓ। ਫਿਰ ਪੂਹਲੇ ਨੇ ਦੋਹਾਂ ਭਰਾਵਾਂ ਦਾ ਸਮਝੌਤਾ ਕਰਾ ਕੇ ਆਪਣੀ ਲਾਈ ਆਪੇ ਹੀ ਬੁਝਾ ਦਿੱਤੀ। ਸ਼ਾਇਦ ਇਸ ਘਟਨਾ ਨਾਲ ਇਹ ਭਜੇ ਦੀ ਪਤਨੀ ਸੀ ਜਿਹੜੀ, ਇਹ ਪੂਹਲੇ ਨੂੰ ਇੱਕ ਬਹੁਤ ਵੱਡੀ ਸ਼ਖਸੀਅਤ ਮੰਨ ਬੈਠੀ। ਇਸ ਲਈ ਉਹ ਇੱਕ ਦਿਨ ਆਪਣੇ ਨਾਲ ਹੋਈ ਜ਼ਿਆਦਤੀ ਦੀ ਸ਼ਿਕਾਇਤ ਲੈ ਕੇ ਪੂਹਲੇ ਕੋਲ ਪਹੁੰਚ ਗਈ। ਉਹਨੇ ਉਹਦੀ ਇੱਜ਼ਤ ਨੂੰ ਪਿੰਡ ਦੇ ਇੱਕ ਬੰਦੇ ਨੇ ਹੱਥ ਪਾ ਲਿਆ। ਤਾਂ ਉਹ ਜਦੋਂ ਸ਼ਿਕਾਇਤ ਲੈ ਕੇ ਪੂਹਲੇ ਦੇ ਦਰਬਾਰ 'ਚ ਪਹੁੰਚੀ ਤਾਂ ਪੂਹਲਾ ਸ਼ਰਾਬ ਦੇ ਨਸ਼ੇ 'ਚ ਗੁੱਟ ਹੋਇਆ ਖੁਸਰੇ ਨਚਾ ਰਿਹਾ ਸੀ। ਤਾਂ ਭਜੇ ਦੀ ਪਤਨੀ ਦੀ ਗੱਲ ਸੁਣ ਕੇ ਖਰਮਸਤੀ ਤੇ ਉਤਰਿਆ ਹੋਇਆ ਪੂਹਲਾ ਆਪਣੇ ਗੁੰਡਿਆਂ ਨੂੰ ਕਹਿਣ ਲੱਗਿਆ, ਉਹ ਕਹਿੰਦਾ, ਓਏ ਇਹਦੇ ਹੱਥ ਫੇਰ ਕੇ ਦੇਖੋ ਕੋਈ ਬਾਲ ਬੂਲ ਹੈਗੇ ਆ। ਤਾਂ ਸ੍ਰੀ ਦਰਬਾਰ ਸਾਹਿਬ ਤੇ ਕਬਜ਼ਾ ਕਰਕੇ ਮੱਸੇ ਰੰਘੜ ਨੇ ਵੀ ਸ਼ਾਇਦ ਕਮੀਨਗੀ ਦੀਆਂ ਇੰਨੀਆਂ ਘਿਨਾਉਣੀਆਂ ਹਰਕਤਾਂ ਕਰਨ ਦੀ ਜੁਰਤ ਨਹੀਂ ਕੀਤੀ ਹੋਊਗੀ। ਤਾਂ ਪੂਹਲੇ ਦਾ ਹੁਕਮ ਸੁਣ ਕੇ ਪਹਿਲਾਂ ਹੀ ਮੱਛਰੇ ਹੋਏ ਉਹਦੇ ਗੁੰਡਿਆਂ ਨੇ ਗੁਰਦੁਆਰੇ ਦੇ ਵਿਹੜੇ ਵਿੱਚ ਉਸ ਮਜਲੂਮ ਫਰਿਆਦੀ ਬੀਬੀ ਨੂੰ ਕਹਿ ਲਈਏ ਵੀ ਅਲਫ ਨੰਗੀ ਕਰਤਾ। ਫੇਰ ਭੂਸਰੇ ਹੋਏ ਪੂਹਲੇ ਦੇ ਗੁੰਡੇ ਉਸ ਮਜਲੂਮ ਬੀਬੀ ਨੂੰ ਗੁਰਦੁਆਰੇ ਦੇ ਨਾਲ ਲੱਗਦੇ ਕਮਾਦਾਂ 'ਚ ਲੈ ਕੇ ਗਏ। ਪੂਹਲਾ ਖੁਸਰਿਆਂ ਨਾਲ ਰੁੱਝਿਆ ਰਿਹਾ ਤੇ ਉਹਦੇ ਪਾਲਤੂ ਗੁੰਡੇ ਉਸ ਮਜਲੂਮ ਬੀਬੀ ਨਾਲ ਕਮਾਦ ਵਿੱਚ ਸਾਰੀ ਰਾਤ ਕਹਿ ਲਈਏ ਵੀ ਰੇਪ ਕਰਦੇ ਰਹੇ।
ਲਗਭਗ 23 ਗੁੰਡਿਆਂ ਨੇ ਉਸ ਨਾਲ ਬਲਾਤਕਾਰ ਕੀਤਾ। ਦਿਨ ਚੜ੍ਹੇ ਜ਼ਖਮੀ ਸਰੀਰ ਤੇ ਜ਼ਖਮੀ ਆਤਮਾ ਨਾਲ ਉਹ ਮਜਲੂਮ ਬੀਬੀ ਉਸੇ ਤਰ੍ਹਾਂ ਉਸੇ ਹਾਲਤ ਵਿੱਚ ਵਾਪਸ ਘਰ ਪਰਤੀ। ਫਿਰ ਦਹਿਸ਼ਤ ਕਾਰਨ ਉਹ ਪਿੰਡੋਂ ਬਾਹਰ ਚਲੇ ਗਈ ਤੇ ਕਈ ਸਾਲ ਪਿੰਡ ਉਹ ਵਾਪਸ ਨਹੀਂ ਆਈ। ਸੋ ਇੱਦਾਂ ਦਾ ਪੂਹਲਾ ਮਤਲਬ ਕਿ ਕਹਿ ਲਈਏ ਵੀ ਜ਼ਾਲਮ ਰਾਖਸ਼ ਸੀਗਾ ਇਹ। ਹਾਂਜੀ, ਹੁਣ ਹੋਰ ਵੀ ਦੱਸਦੇ ਤੁਹਾਨੂੰ ਇਹਦੀਆਂ ਕਰਤੂਤਾਂ। ਤਾਂ ਦੋਸਤੋ, ਤੁਹਾਨੂੰ ਇਹਦਾ ਪਿਛੋਕੜ ਦੱਸਦੇ ਹਾਂ। ਤਾਂ ਡੂੰਘੀ ਪੜਤਾਲ ਤੋਂ ਉਪਰੰਤ ਪੂਹਲੇ ਦਾ ਜੋ ਪਿਛੋਕੜ ਸਾਹਮਣੇ ਆਇਆ, ਉਹਦੇ 'ਚ ਧਾਰਮਿਕਤਾ ਦਾ ਕੋਈ ਵੀ ਅੰਸ਼ ਹੈ ਹੀ ਨਹੀਂ। ਇਹਦਾ ਨਾਂ ਜਸਵਿੰਦਰ singh ਸੀ, ਇਹਦੇ ਪਿਤਾ ਦਾ ਨਾਂ ਨਾਹਰ singh ਨਾਮਧਾਰੀ ਸੀ। ਲੁਧਿਆਣੇ ਦੇ ਗੌਰਮੈਂਟ ਕਾਲਜ 'ਚ ਪੜ੍ਹਦਾ ਸੀ ਇਹ, ਤੇ ਇਹ ਗੁੱਡ ਫਾਈਟਰ ਦੇ ਨਾਂ ਨਾਲ ਮਸ਼ਹੂਰ ਸੀ ਤੇ ਇਹਦੀ ਬਦਮਾਸ਼ੀ ਦੀ ਧਾਕ ਸੀਗੀ ਪੂਰੀ। ਸੰਨ 81 ਦੇ ਲਗਭਗ ਲੁਧਿਆਣੇ 'ਚ ਜੂਆ ਖੇਡਦਿਆਂ 1400 ਰੁਪਈਏ ਦੇ ਪਿੱਛੇ ਇਹਦੇ ਗਰੁੱਪ ਦੀ ਇੱਕ ਲੜਾਈ ਹੋਈ। ਇਹਨੇ ਆਪਣੇ ਚਾਰ ਸਾਥੀਆਂ ਸੁਸ਼ੀਲ ਕੁਮਾਰ, ਰਕੇਸ਼ ਕੁਮਾਰ, ਸਤਪਾਲ ਤੇ ਸੁਸ਼ੀਲ ਕੁਮਾਰ ਇੱਕ ਹੋਰ ਸੀ, ਇਹਦੇ ਨਾਲ ਮਿਲ ਕੇ ਸ਼ਰਾਬ ਦੇ ਨਸ਼ੇ ਮਾ ਗੁਰਚਰਨ singh ਦੇ ਗੋਲੀਆਂ ਮਾਰੀਆਂ। ਗੁਰਚਰਨ singh ਤਾਂ ਬਚ ਗਿਆ, ਪਰ ਇੱਕ ਰਾਹਗੀਰ ਜ਼ਖਮੀ ਹੋ ਗਿਆ। ਪਰਚਾ ਦਰਜ ਹੋਇਆ। ਇਹਦੇ ਬਾਕੀ ਸਾਥੀ ਤਾਂ ਫੜੇ ਗਏ, ਪਰ ਇਹ ਭਗੌੜਾ ਹੋ ਗਿਆ। ਦੂਜੀ ਪਾਰਟੀ ਨੂੰ ਪਤਾ ਲੱਗਾ ਕਿ ਜਸਵਿੰਦਰ ਇੱਕ ਕਾਨੇ ਨਿਹੰਗ ਦੀ ਸ਼ਰਨ ਮਾ ਚਲਾ ਗਿਆ। ਉਹਨਾਂ ਨੇ ਲੁਧਿਆਣੇ ਵਿੱਚ ਕਾਨੇ ਨਾਲ ਆਏ ਇਸ ਗੁੱਡ ਫਾਈਟਰ ਦੀ ਜਾਣਕਾਰੀ ਵੀ ਪੁਲਿਸ ਨੂੰ ਦਿੱਤੀ, ਪਰ ਕਾਨੇ ਨੇ ਉਦੋਂ SSP DR ਭੱਟੀ ਨਾਲ ਗੱਲ ਕਰਕੇ ਇਹਦੀ ਫਾਈਲ ਬੰਦ ਕਰਵਾਤੀ। ਜਸਵਿੰਦਰ singh ਉਰਫ ਗੁੱਡ ਫਾਈਟਰ ਅਜੀਤ singh ਪੂਹਲਾ ਉਰਫ ਨਿਹੰਗ ਬਣ ਚੁੱਕਾ ਸੀ ਔਰ ਬਾਅਦ ਦੇ ਵਿੱਚ ਤੇ ਲੋਕ ਲਹਿਰ ਦੇ ਦਬਾਅ ਦੇ ਵਿੱਚ ਉਹਦਾ ਕੇਸ ਵੀ ਦੁਬਾਰਾ ਖੁੱਲ੍ਹ ਗਿਆ ਸੀਗਾ। ਸੋ ਇਸੇ ਤਰ੍ਹਾਂ ਪੂਹਲੇ ਨੇ ਆਪਣੀ ਲੁੱਟ ਖਸੁੱਟ ਦੇ ਤਹਿਤ ਰਾਧਾ ਸੁਆਮੀ ਡੇਰੇ ਲਈ ਜਾ ਰਿਹਾ ਸਰੀਏ ਦਾ ਇੱਕ ਟਰੱਕ ਘੇਰ ਕੇ ਸਰੀਆ ਆਪਣੇ ਕੰਪਲੈਕਸ ਮਾ ਉਤਰਵਾ ਲਿਆ। ਪਰ ਪੂਹਲਾ ਇਸ ਤੱਥ ਤੋਂ ਸ਼ਾਇਦ ਅਣਜਾਣ ਸੀ ਕਿ ਜਿਹਦਾ ਉਹਨੇ ਟਰੱਕ ਲੁੱਟਿਆ ਏ, ਉਹਦੀ ਪਹੁੰਚ ਕਿੱਥੇ ਤੱਕ ਹੈ। ਤਾਂ ਕੁਝ ਕੁ ਫੋਨ ਖੜਕੇ ਸੀ ਕਿ ਪੂਹਲਾ ਕਹਿ ਲਈਏ ਵੀ ਡਰ ਕੇ ਹੱਥ ਜੋੜ ਕੇ ਸਰੀਆ ਫੇਰ ਵਾਪਸ ਕਰਕੇ ਗਿਆ ਰਾਧਾ ਸੁਆਮੀਆਂ ਦਾ। ਤਾਂ ਦੋਸਤੋ, ਪੂਹਲਾ ਸੀ ਜਿਹੜਾ, ਇਹ ਐਡਾ ਚਗਲ ਬੰਦਾ ਸੀ ਕਿ ਖੁਸਰਿਆਂ ਤੋਂ ਵੀ ਕਮਿਸ਼ਨ ਲੈਂਦਾ ਸੀ। ਖੁਸਰਿਆਂ ਦਾ ਸਥਾਨਕ ਮੁਖੀ ਸੀਗਾ ਜੰਗ ਬਹਾਦਰ ਉਰਫ ਪੱਪੂ, ਜੋ ਕਿ ਨਕਲੀ ਨਿਰੰਕਾਰੀ ਮਿਸ਼ਨ ਨਾਲ ਸੰਬੰਧ ਵੀ ਰੱਖਦਾ ਸੀ ਔਰ ਉਹ ਪੂਹਲੇ ਦਾ ਤਾਬੇਦਾਰ ਸੀਗਾ। ਉਹਦੇ ਰਾਹੀਂ ਖੁਸਰਿਆਂ ਦੇ ਇਲਾਕਿਆਂ ਦੀ ਵੰਡ 'ਚ ਪੂਹਲਾ ਵੀ ਇੰਟਰਸਟ ਲੈਂਦਾ ਸੀ। ਜੰਗ ਬਹਾਦਰ ਵਧੀਆ ਖੁਸਰੀਆਂ ਪੂਹਲੇ ਨੂੰ ਪੇਸ਼ ਕਰਦਾ ਸੀਗਾ ਔਰ ਉਹ ਅਕਸਰ ਖੁਸਰਿਆਂ ਤੋਂ ਪੈਸੇ ਵੀ ਲੈਂਦਾ ਤੇ ਕਈ ਵਾਰ ਮੁੰਦੀਆਂ ਜਿਹੜੀਆਂ ਹੁੰਦੀਆਂ ਸੀ ਇਹਨਾਂ ਦੇ ਪਾਈਆਂ ਮੈਂ ਸੋਨੇ ਦੀਆਂ, ਇਹ ਵੀ ਖੋਹ ਲੈਂਦਾ ਸੀ।
ਔਰ ਉਹ ਖੁਸਰਿਆਂ ਤੋਂ ਕੰਮ ਵੀ ਕਰਵਾਉਂਦਾ ਸੀਗਾ। ਸੰਘੇੜੇ ਪਿੰਡ ਦੇ ਗੁਰੂ ਘਰ ਦਾ ਸਰੋਵਰ ਪੂਹਲੇ ਨੇ ਖੁਸਰਿਆਂ ਕੋਲੋਂ ਹੀ ਪਟਵਾਇਆ ਸੀ। ਸੰਘੇੜੇ ਹੀ ਇੱਕ ਖੂਹ ਪੂਹਲੇ ਦੇ ਜ਼ੁਲਮਾਂ ਦਾ ਗਵਾਹ ਏ, ਜਿਸੇ ਉਸਨੇ ਕਈ ਬੰਦੇ ਮਾਰ ਕੇ ਸੁੱਟੇ ਸੀਗੇ। ਤਾਂ ਦੋਸਤੋ, ਇਹ ਸੀਗੀਆਂ ਪੂਹਲੇ ਮਸੰਦ ਦੀਆਂ ਕਰਤੂਤਾਂ ਤੇ ਉਹਦੀ ਮਸ਼ੂਕ ਅਮਰੀਕੋ ਦੇ ਬਾਰੇ ਜਾਣਕਾਰੀ। ਸੋ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਿਆ ਕਰੋ। ਚੈਨਲ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲਿਓ ਤੇ ਬੈਲ ਵਾਲਾ ਬਟਨ ਵੀ ਦੱਬ ਲਿਓ ਤਾਂ ਕਿ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਸੋ ਨਵੀਆਂ ਨਵੀਆਂ ਜਾਣਕਾਰੀਆਂ ਆਪਾਂ ਤੁਹਾਡੇ ਲਈ ਲਿਆਉਂਦੇ ਰਹਿੰਦੇ ਆ। ਸੋ ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।